ਜਦੋਂ ਬਾਬਾ ਬੰਦਾ ਸਿੰਘ ਬਹਾਦਰ ਵਾਲਾ ਆਪਾਂ ਵਰਤਾਂਤ ਦੇਖਦੇ ਹਾਂ, ਜਦੋਂ ਉਹਨਾਂ ਨੂੰ ਫੜ ਲਿਆ ਗਿਆ ਸੀ ਮੁਗਲਾਂ ਦੁਆਰਾ, ਹਨਾ, ਬੜਾ ਉਸ ਟਾਈਮ ਤਸ਼ੱਦਦ ਕੀਤਾ ਗਿਆ, ਅਤਿਆਚਾਰ ਕੀਤਾ। ਉਸ ਸਮੇਂ ਕਹਿੰਦੇ ਐ ਵੀ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦੀ ਕਬਰ ਦੇ ਆਲੇ ਦੁਆਲੇ ਉਹਨਾਂ ਤੋਂ ਗੇੜੇ ਦਵਾਏ ਗਏ ਸੀ। ਕੀ ਇਹ ਗੱਲ ਸੱਚ ਹੈ?
ਇਹ ਪ੍ਰੋਫੈਸਰ ਸੁਖਦਿਆਲ ਸਿੰਘ ਉਹਨਾਂ ਨੇ ਜ਼ਿਕਰ ਕੀਤਾ ਜੀ, ਉਹਨਾਂ ਦੀ ਕਿਤਾਬ ਲਿਖੀ ਹੋਈ ਹੈ ਬੰਦਾ ਸਿੰਘ ਬਹਾਦਰ ਤੇ ਜੀ।
ਹਾਂ। ਹੂੰ।
ਉਹਨਾਂ ਦੀ ਬਹੁਤ ਮੁੱਲਵਾਨ ਕਿਤਾਬ ਹੈ ਜੀ। ਉਹਨਾਂ ਨੇ ਪਿਛਲੇ ਹੋਏ ਇਤਿਹਾਸਕਾਰਾਂ ਦੇ ਜਿਨ੍ਹਾਂ ਨੇ ਬੰਦਾ ਸਿੰਘ ਬਹਾਦਰ ਦੇ ਬਾਰੇ ਆਲੋਚਨਾਤਮਕ ਕਿੰਤੂ ਪਰੰਤੂ ਕੀਤਾ, ਜਿਹਨੂੰ ਆਪਾਂ ਬਲੇਮ ਟੈਪ ਕਹਿ ਦਿੰਦੇ ਹਾਂ, ਉਹਨਾਂ ਬਾਰੇ ਵੀ ਉਹਨਾਂ ਨੇ ਜਿਹੜਾ ਕਲੀਅਰ ਕੀਤਾ।
ਹੂੰ।
ਬੰਦਾ ਸਿੰਘ ਬਹਾਦਰ ਦੀ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਕਲੀਅਰ ਕੀਤੀਆਂ।
ਹੂੰ।
ਮੈਂ ਖੁਦ ਕਹਿਣਾ ਵੀ ਬੰਦਾ ਸਿੰਘ ਬਹਾਦਰ ਦੇ ਬਾਰੇ ਹਜੇ ਬਹੁਤ ਘੱਟ ਲਿਖਿਆ ਗਿਆ।
ਹੂੰ।
ਜਿਹੜੀ ਇਹ ਗੇੜੇ ਕਢਾਉਣ ਵਾਲੀ ਗੱਲ ਹੈ, ਦੇਖੋ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਜੀ ਕਿਸੇ ਨੂੰ ਸ਼ਹੀਦ ਕਰ ਦੇਣਾ, ਠੀਕ ਹੈ, ਵੀ ਉਹਨੇ ਅਟੈਕ ਕੀਤਾ, ਉਹਨੇ ਸਾਡੇ ਸਲਤਨਤ ਤੇ ਅਟੈਕ ਕੀਤਾ, ਆਪਾਂ ਉਹਨੂੰ ਸ਼ਹੀਦ ਕਰ ਦੋ।
ਹੂੰ। ਹੂੰ।
ਉਹਨਾਂ ਲਈ ਇਹ ਵੱਡੀ ਗੱਲ ਨਹੀਂ ਸੀ।
ਹੂੰ। ਹੂੰ।
ਉਹਨਾਂ ਲਈ ਵੱਡੀ ਗੱਲ ਇਹ ਸੀ ਕਿ ਬੰਦਾ ਬਹਾਦਰ ਦੀ ਰਾਜੇ ਪੋਰਸ ਤੋਂ ਪਿੱਛੋਂ ਬੰਦਾ ਬਹਾਦਰ ਨੇ ਪਹਿਲੀ ਵਾਰੀ ਰਾਜ ਸਥਾਪਿਤ ਕੀਤਾ ਸੀਗਾ। ਮਤਲਬ ਮੁਗਲਾਂ ਦੇ ਲਈ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਤੋਂ ਬਿਨਾਂ ਵੱਡੀ ਉਹਨਾਂ ਦੀ ਇਹ ਮਤਲਬ ਸਮੱਸਿਆ ਸੀ ਵੀ ਅਸੀਂ ਇਹਦੀ ਚੜ੍ਹਤ ਨੂੰ ਕਿਵੇਂ ਰੋਕੀਏ, ਕਿਉਂਕਿ ਉਹਨਾਂ ਦਾ ਜਿਹੜਾ ਨਾਮ ਸੀ ਨਾ ਬੰਦਾ ਸਿੰਘ ਬਹਾਦਰ ਦਾ, ਉਹ ਬਾਹਲਾ ਜ਼ਿਆਦਾ ਮਤਲਬ ਉੱਪਰ ਤੱਕ ਜਾ ਚੁੱਕਿਆ ਸੀ।
ਹੂੰ। ਹੋਣਾ ਹੀ ਸੀ।
ਦੁਨੀਆ ਇਹ ਦੇਖਦੀ ਸੀਗੀ ਵੀ ਇੱਕ ਪੰਜ ਸਿੰਘਾਂ ਨੂੰ ਲੈ ਕੇ ਤੇ ਪੰਜ ਤੀਰਾਂ ਨੂੰ ਲੈ ਕੇ ਇੰਨੇ ਥੋੜੇ ਸਮੇਂ ਦੇ ਵਿੱਚ ਦੱਖਣ ਤੋਂ ਚੱਲਿਆ, ਕਿੱਡਾ ਉਹਨਾਂ ਦਾ ਦਿਮਾਗ ਹੋਊ, ਕਿੱਡੀ ਉਹਦੇ ਪਿੱਛੇ ਇੱਕ ਗੁਰੂ ਗੋਬਿੰਦ ਸਿੰਘ ਜੀ ਦੀ ਸਪਿੱਟ ਹੋਊ ਵੀ ਉਹਨੇ ਕਿਸ ਤਰ੍ਹਾਂ ਪਹਿਲਾਂ ਤਾਂ ਸਰਹੰਦ ਦੇ ਆਲੇ ਦੁਆਲੇ ਉਹ ਖੰਭ ਝਾੜੇ, ਮਤਲਬ ਜਿਹੜੇ ਆਲੇ ਦੁਆਲੇ ਸੰਢੌਰਾ, ਕੜਾਮ, ਸਮਾਣਾ, ਇਹਨਾਂ ਨੂੰ ਠੋਕਿਆ।
ਹੂੰ। ਹੂੰ। ਹੂੰ।
ਜਦੋਂ ਜਮਾਂ ਐਨ ਹਾਂ ਰੋਡੀ ਕਰਤੀ ਆਲੇ ਦੁਆਲੇ ਸਰਹੰਦ, ਫਿਰ ਸਰਹੰਦ ਠੋਕੀ।
ਪੂਰੀ ਰਣਨੀਤੀ ਨਾਲ ਕੀਤਾ।